ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਸਾਢੇ ਸੱਤ ਸੌ ਵਾਲੀ ਵੀਡੀਓ, ਜਿਹੜੀ ਕਿ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੀ ਹੈ ਤੇ ਹਰ ਵੀਕ ਜਾਣੀ ਕਿ ਸੋਲਡ ਆਊਟ ਰਹਿੰਦਾ ਇਹ ਸਾਰਾ ਸਟਾਕ ਆਪਣੇ ਕੋਲੇ। ਪਰ ਅੱਜ ਦੀ ਵੀਡੀਓ ਐਂਡ ਆ ਜੀ ਕਾਟਨ ਦਾ। ਇਹ ਵਾਲਾ ਰੇਟ ਵੀ ਪਹਿਲਾਂ ਪੰਜ ਸੌ ਦੀ ਆਪਾਂ ਲੈ ਕੇ ਆਉਂਦੇ ਰਹੇ ਹਾਂ, ਛੇ ਸੌ ਵਾਲੀ ਵੀ ਲੈ ਕੇ ਆਉਂਦੇ ਰਹੇ ਹਾਂ, ਸਾਢੇ ਛੇ ਸੌ ਵਾਲਾ ਸਾਰਾ ਸਟਾਕ ਆਪਣੇ ਕੋਲ ਕਲੀਅਰ ਆ। ਉਹਨਾਂ ਵਿੱਚ ਵੀ ਕੋਈ ਵੀ ਪੀਸ ਆਪਣੇ ਕੋਲ ਅਵੇਲੇਬਲ ਨਹੀਂ ਹੈਗੇ। ਇਹ ਹੁਣ ਆਪਣੇ ਕੋਲ ਪ੍ਰਿੰਟ ਆ ਰਹੇ ਸੀ ਸਾਢੇ ਸੱਤ ਸੌ ਦੇ ਵਿੱਚ। ਇਹ ਸਾਰੇ ਪ੍ਰਿੰਟ ਇੱਕ ਹਜ਼ਾਰ ਵਾਲੇ, ਨੌ ਸੌ ਵਾਲੇ ਪ੍ਰਿੰਟ ਨੇ, ਜਿਹੜੇ ਕਿ ਡਿਸਕਾਊਂਟ ਦੇ ਉੱਪਰ ਲੋਟ ਆਇਆ ਹੋਇਆ ਸੀਗਾ, ਜਿਹੜਾ ਕਿ ਆਪਾਂ ਲਾਇਆ ਸੀ ਸਾਢੇ ਸੱਤ ਸੌ ਦਾ। ਸੋ ਸਾਰੇ ਇੰਨਾ ਜ਼ਿਆਦਾ ਡਿਮਾਂਡ ਸੀ ਇਹ ਸੂਟਾਂ ਦੀ, ਜਾਣੀ ਕਿ ਇੰਨੀਆਂ ਵੀਡੀਓ, ਚਾਰ ਪੰਜ ਵੀਡੀਓ ਮੈਂ ਪਾ ਚੁੱਕੀ ਹਾਂ, ਪਰ ਡਿਮਾਂਡ ਪੂਰੀ ਨਹੀਂ ਹੋ ਰਹੀ ਭੈਣਾਂ ਦੀ, ਕਿਉਂਕਿ ਫੈਬਰਿਕ ਇੰਨਾ ਵਧੀਆ, ਇੰਨਾ ਸੁਪਰ ਉਹਨਾਂ ਤੱਕ ਪਹੁੰਚ ਰਿਹਾ, ਇੰਨਾ ਵਧੀਆ ਰਿਸਪੌਂਸ ਮਿਲ ਰਿਹਾ। ਤੇ ਕੋਸ਼ਿਸ਼ ਕਰੂੰਗੀ ਕਿ ਸਕਰੀਨਸ਼ਾਟ ਲਾ ਸਕਾਂ ਜਿਹੜੀਆਂ ਭੈਣਾਂ ਤੱਕ ਇਹ ਸੂਟ ਪਹੁੰਚ ਰਹੇ ਨੇ, ਕਿ ਕਿੰਨੀ ਖੁਸ਼ੀ ਮਿਲਦੀ ਹੈ ਜਦੋਂ ਉਹਨਾਂ ਦੇ ਵਿਊ ਮਿਲਦੇ ਨੇ। ਇੰਨਾ ਵਧੀਆ ਫੈਬਰਿਕ ਅਸੀਂ ਉਹਨਾਂ ਤੱਕ ਪਹੁੰਚਦਾ ਕਰਦੇ ਹਾਂ ਤਾਂ ਬਹੁਤ ਹੀ ਵਧੀਆ ਲੱਗਦਾ ਵਾ। ਉਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਲੈ ਕੇ ਆਈ ਹਾਂ, ਬਟ ਇਹ ਲਾਸਟ ਸਟਾਕ ਆ। ਇਹਦੇ ਵਿੱਚੋਂ ਜੇ ਸਟਾਕ ਰਹਿ ਗਿਆ ਤਾਂ ਜ਼ਰੂਰ ਵੀਡੀਓ ਆਊਗੀ, ਨਹੀਂ ਤਾਂ ਜੀ ਜੇ ਸਾਰਾ ਸਟਾਕ ਵੈਸੇ ਤਾਂ ਸੋਲਡ ਆਊਟ ਹੀ ਰਹਿੰਦਾ ਵਾ, ਜੇ ਸੋਲਡ ਆਊਟ ਰਹਿ ਗਿਆ ਤਾਂ ਆਪਣੀ ਦੁਬਾਰਾ ਰਿਪੀਟ ਵੀਡੀਓ ਹੁਣ ਪ੍ਰਿੰਟ ਸੂਟ ਦੇ ਉੱਪਰ ਨਹੀਂ ਆਊਗੀ। ਇਹ ਵਾਲੀਆਂ ਰੇਂਜਾਂ ਸਾਰੀਆਂ ਫਿਰ ਆਪਣੇ ਕੋਲ ਫਿਨਿਸ਼ ਹੋਣਗੀਆਂ ਜੀ। ਤੇ ਇਸ ਲਈ ਜਿਹੜੀਆਂ ਵੀ ਭੈਣਾਂ ਨੇ ਆਪਣੇ ਫਾਇਦੇ ਲੈਣੇ ਨੇ, ਸੂਟ ਲੈਣੇ ਨੇ, ਪ੍ਰਿੰਟ ਸੂਟ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਆਲ ਓਵਰ ਪੰਜ ਮੀਟਰ ਦੀ ਕੱਟ ਰਹੂਗੀ, ਰਸ਼ੀਆ ਦਾ ਬ੍ਰਾਂਡ ਆ। ਪ੍ਰਾਈਸ ਸੇਮ ਦੇ ਵਿੱਚ ਹੀ ਲਾਤਾ ਸਾਢੇ ਸੱਤ ਸੌ, ਜਦ ਕਿ ਸਾਢੇ ਸੱਤ ਸੌ ਇਹ ਵਾਲੀਆਂ ਜਦੋਂ ਪੂਰਾ ਸੀਜ਼ਨ ਸੀ ਖਰੀਦ ਵੀ ਨਹੀਂ ਸੀਗੀ, ਬਟ ਸਾਰਾ ਮਾਲ ਲੋਟ ਦੇ ਵਿੱਚ ਆ, ਇਸ ਲਈ ਫਟਾਫਟ ਸਕਰੀਨਸ਼ਾਟ ਲੈ ਲਓ। ਸਾਢੇ ਸੱਤ ਸੌ ਰੁਪਿਆ ਪ੍ਰਾਈਸ ਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਦੋ ਕਲਰ ਮਿਲਣਗੇ, ਇੱਕ ਤਾਂ ਹੈਗਾ ਇਹਦੇ ਵਿੱਚ ਥੋੜੀ ਜਿਹੀ ਗ੍ਰੀਨੀ ਜਿਹੀ ਚਮਕ ਆਉਂਦੀ ਹੈ, ਗ੍ਰੀਨ ਜਿਹਾ ਕਲਰ ਆ ਇਹ। ਹਲੋ ਜੀ, ਇੱਕ ਆਹ ਵਾਲਾ ਕਲਰ, ਥੋੜਾ ਥੋੜਾ ਡਿਫਰੈਂਸ ਆ ਇਹਨਾਂ ਦੇ ਵਿੱਚ, ਦੇਖ ਸਕਦੇ ਹੋ। ਜਿਹੜੀ ਆ ਫਲਾਵਰਿੰਗ ਆ ਸੇਮ ਰਹੂਗੀ ਇਹਨਾਂ ਦੀ, ਦੋਨਾਂ ਦੀ ਸੇਮ ਫਲਾਵਰਿੰਗ ਆ। ਇਹ ਪੀਚ ਦੀ ਟੋਨ ਦੇ ਉੱਪਰ ਆ, ਇੱਕ ਗ੍ਰੀਨ ਜੀ ਟੋਨ ਦੇ ਉੱਪਰ ਆ। ਜਿਹੜਾ ਵੀ ਕਲਰ ਤੁਸੀਂ ਲੈਣਾ ਹੋਇਆ ਲੈ ਸਕਦੇ ਹੋ, ਚਾਹੇ ਤੁਸੀਂ ਪੀਚ ਟੋਨ ਵਾਲਾ ਲੈ ਸਕਦੇ ਹੋ, ਚਾਹੇ ਤੁਸੀਂ ਗ੍ਰੀਨ ਟੋਨ ਵਾਲਾ ਲੈ ਸਕਦੇ ਹੋ। ਦੋਨੇ ਕਲਰ ਬਹੁਤ ਸੋਹਣੇ ਆ, ਬਹੁਤ ਬੈਸਟ ਨੇ।
ਥੋੜਾ ਥੋੜਾ ਹੀ ਫਰਕ ਆ ਬਸ, ਇਹ ਗ੍ਰੀਨੀ ਜਿਹੀ ਟੋਨ ਤੇ ਆ, ਇਹ ਪੀਚ ਜਿਹੀ ਟੋਨ ਤੇ ਆ, ਪਿੰਕ ਪੀਚ ਜਿਹੀ ਟੋਨ ਆ। ਬਹੁਤ ਸੋਹਣੀ ਪ੍ਰਿੰਟਿੰਗ ਆ, ਕੱਪੜਾ ਹੰਡਰਡ ਪਰਸੈਂਟ ਕਾਟਨ ਆ, ਬਹੁਤ ਵਧੀਆ ਫੈਬਰਿਕ ਆ। ਹਜ਼ਾਰ, ਬਾਰਾਂ ਸੌ, ਸਾਢੇ ਬਾਰਾਂ ਸੌ ਸੇਲ ਹੋਣ ਵਾਲੇ ਸੂਟ ਨੇ। ਪ੍ਰਾਈਸ ਲਾਇਆ ਸਿਰਫ ਸਾਢੇ ਸੱਤ ਸੌ। ਇਸ ਲਈ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜਿਹੜੀਆਂ ਵੀ ਭੈਣਾਂ ਨੇ ਇਹ ਵਾਲੇ ਪ੍ਰਿੰਟ ਲੈਣੇ ਨੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਇਹ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਹੀ ਵਧੀਆ ਫੈਬਰਿਕ ਆ। ਆ ਲਓ, ਨੈਕਸਟ ਪ੍ਰਿੰਟ ਚੈੱਕ ਕਰ ਲਓ। ਇਹਦਾ ਬੇਸ ਰਹੂਗਾ ਸਾਰੇ ਦਾ ਆਫ ਵਾਈਟ ਕਰੀਮੀ ਜਿਹਾ ਬੇਸ ਆ, ਉੱਪਰ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ, ਪ੍ਰਿੰਟ ਬਹੁਤ ਸੋਹਣਾ ਹੋਇਆ ਹੋਇਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ, ਤਿੰਨ ਕਲਰ ਮਿਲਣਗੇ। ਫਰਸਟ ਸੀਗਾ ਕਰੀਮੀ ਬੇਸ ਤੇ ਸੈਕਿੰਡ ਹੈਗਾ ਲਵੈਂਡਰ ਕਲਰ, ਆ ਲਓ, ਤੇ ਥਰਡ ਹੈਗਾ ਇਹਦੇ ਵਿੱਚ ਮਸਟਰਡ ਸ਼ੇਡ, ਆ ਲਓ ਜੀ, ਥਰਡ ਹੈਗਾ ਇਹਦੇ ਵਿੱਚ ਮਸਟਰਡ ਸ਼ੇਡ। ਬਹੁਤ ਸੋਹਣੀ ਪ੍ਰਿੰਟਿੰਗ ਆ ਤੇ ਬਹੁਤ ਹੀ ਸੋਹਣੇ ਸੂਟ ਨੇ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਥੋੜੇ ਜਿਹੇ ਪ੍ਰਿੰਟ ਪ੍ਰਿੰਟ ਮੈਂ ਦਿਖਾਉਂਗੀ ਲਾਈਟ, ਜਿਹੜੇ ਕਿ ਆਪਾਂ ਓਲਡ ਏਜ, ਜਿਵੇਂ ਆਪਣੀ ਮੰਮੀ ਦਾਦੀ ਕਿਸੇ ਲਈ ਵੀ ਲੈਣਾ ਹੋਵੇ, ਕਿਉਂਕਿ ਓਲਡ ਏਜ ਦੇ ਪ੍ਰਿੰਟ ਬਹੁਤ ਘੱਟ ਆਏ ਨੇ, ਪਰ ਇਸ ਵਾਰ ਜਿਹੜੇ ਸੂਟ ਹੈਗੇ ਨੇ ਇਹਦੇ ਵਿੱਚ ਤਾਂ ਤੁਸੀਂ ਉਹਨਾਂ ਚੋਂ ਸਿਲੈਕਟ ਕਰ ਸਕਦੇ ਹੋ ਲਾਈਟ ਕਲਰ, ਕਿਉਂਕਿ ਜ਼ਿਆਦਾ ਕਲਰ ਇਹਦੇ ਵਿੱਚ ਡਾਰਕ ਹੀ ਆ ਰਹੇ ਨੇ। ਆ ਲਓ, ਕੱਪੜਾ ਇੰਨਾ ਫਾਈਨ ਆ, ਇੰਨਾ ਸਕੂਨਦਾਰ ਆ, ਪਾ ਕੇ ਜਾਣੀ ਕਿ ਇੰਨਾ ਸਕੂਨ ਮਿਲੂਗਾ ਨਾ, ਬਹੁਤ ਹੀ ਵਧੀਆ। ਗਰਮੀਆਂ ਦੀ ਬਹੁਤ ਬੈਸਟ ਕਲੈਕਸ਼ਨ ਰਹੀ ਆ ਇਹ ਤੇ ਹੈਗੀ ਵੀ ਆ, ਬਹੁਤ ਵਧੀਆ ਕਲੈਕਸ਼ਨ ਆ। ਬਸ ਤੁਸੀਂ ਆਪਣਾ ਸਕਰੀਨਸ਼ਾਟ ਲੈ ਲਓ ਫਟਾਫਟ। ਇਹ ਹੈਗੀ ਸ਼ਰਟ, ਸ਼ਰਟ ਦੇ ਨਾਲ ਸੇਮ ਮਿਲੂਗੀ ਡਿਜੀਟਲ ਜੀ ਬਾਟਮ। ਪ੍ਰਾਈਸ ਹੈਗਾ ਸਾਢੇ ਸੱਤ ਸੌ, ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਆ ਲਓ, ਇਹਦੇ ਵਿੱਚ ਦੋ ਕਲਰ ਮਿਲਣਗੇ, ਇੱਕ ਲੈਮਨ ਸ਼ੇਡ ਆ, ਇੱਕ ਲੈਮਨ ਸ਼ੇਡ ਆ, ਬਹੁਤ ਸੋਹਣਾ ਇਹ ਵੀ ਸ਼ੇਡ, ਯੈਲੋ ਲੈਮਨ ਜਿਹਾ ਸ਼ੇਡ ਆ, ਬਿਲਕੁਲ ਲਾਈਟ ਜਿਹਾ ਕਲਰ ਆ। ਦੋਨੇ ਕਲਰ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਨਾਲ ਸੇਮ ਆਊਗੀ ਪਲੇਨ ਬਾਟਮ। ਇਹਦੇ ਵਿੱਚ ਲਾਈਟ ਕਲਰਾਂ ਦੇ ਵਿੱਚ ਆਲ ਓਵਰ ਸੂਟ ਵੀ ਤੁਹਾਨੂੰ ਮਿਲ ਜਾਣਗੇ, ਜਿਵੇਂ ਕਿ ਆ ਹੈਗਾ ਵਾ ਜੀ ਪੀਚ ਕਲਰ, ਨਿੱਕੀ ਨਿੱਕੀ ਪ੍ਰਿੰਟ ਦਾ ਵਾ ਸੂਟ, ਬਹੁਤ ਸੋਹਣਾ ਤੇ ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਪੀਚ ਕਲਰ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ। ਇੱਕ ਤਾਂ ਹੈਗਾ ਇਹ ਪੀਚ ਕਲਰ, ਇੱਕ ਮਿਲੂਗਾ ਇਹਦੇ ਵਿੱਚ ਤੁਹਾਨੂੰ ਲੈਮਨ ਸ਼ੇਡ, ਆ ਦੇਖੋ ਲੈਮਨ ਸ਼ੇਡ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਸੇਮ ਪ੍ਰਿੰਟਿੰਗ ਸੇਮ ਰਹੂਗੀ, ਜਸਟ ਕਲਰਾਂ ਦਾ ਫਰਕ ਆ, ਪਰ ਕੱਪੜਾ ਜਦੋਂ ਤੁਹਾਡੇ ਹੱਥਾਂ 'ਚ ਪਹੁੰਚੂਗਾ ਤੁਸੀਂ ਪਾ ਕੇ, ਚਾਹੇ ਤੁਸੀਂ ਹੁਣ ਦੀਆਂ ਗਰਮੀਆਂ ਤਾਂ ਚਲੋ ਚੱਲੀਆਂ ਨੇ, ਅਗਲੀ ਗਰਮੀ 'ਚ ਵੀ ਪਾਉਂਗੇ। ਵੈਸੇ ਕਾਟਨ ਦਾ ਕਦੇ ਵੀ ਮੈਂ ਹਮੇਸ਼ਾ ਕਹਿੰਦੀ ਹਾਂ ਟਾਈਮ ਨਹੀਂ ਜਾਂਦਾ, ਹਰ ਮੌਸਮ 'ਚ ਆਪਾਂ ਕਾਟਨ ਨੂੰ ਵੀਅਰ ਕਰਦੇ ਹਾਂ ਤੇ ਸਭ ਤੋਂ ਸਕੂਨਦਾਰ ਵੀ ਕਾਟਨ ਹੀ ਹੁੰਦੀ ਆ। ਤੇ ਇੰਨੇ ਹਜ਼ਾਰ ਹਜ਼ਾਰ ਵਾਲੇ ਆਰਟੀਕਲ ਤੁਹਾਨੂੰ ਲੋਟ ਦੇ ਵਿੱਚ ਆਏ ਕਰਕੇ ਇੰਨੇ ਸਸਤੇ ਸਾਢੇ ਸੱਤ ਸੌ ਦੇ ਵਿੱਚ ਸੂਟ ਮਿਲ ਰਿਹਾ, ਪੂਰਾ ਵਧੀਆ ਪ੍ਰੀਮੀਅਮ ਕਾਟਨ ਦਾ। ਤਾਂ ਹੋਰ ਦੱਸੋ ਜੀ ਕੀ ਚਾਹੀਦਾ। ਆ ਲਓ ਪਿੰਕ ਕਲਰ, ਤਿੰਨ ਕਲਰ ਨੇ ਇਹਦੇ ਵਿੱਚ ਵੀ, ਤਿੰਨੇ ਦੇ ਤਿੰਨੇ ਕਲਰ ਬਹੁਤ ਫਾਈਨ ਆ, ਪੂਰਾ ਸੁਪਰ ਯਾਨੀ ਕਿ ਧਮਾਕਾ ਵਾ ਇਹ ਪ੍ਰਿੰਟਾਂ ਦਾ। ਬਹੁਤ ਸੋਹਣੀ ਵੀਡੀਓ ਆ, ਬਹੁਤ ਸੋਹਣੇ ਪ੍ਰਿੰਟ ਨੇ ਇਹ ਸਾਰੇ। ਆ ਲਓ ਜੀ, ਲਓ ਜੀ, ਦੇਖੋ ਕਿੰਨਾ ਸੋਹਣਾ ਫੋਇਲ ਜਿਹਾ ਪ੍ਰਿੰਟ ਆ। ਚਾਹੇ ਤੁਸੀਂ ਫਰੋਕਸ ਬਣਾਓ, ਜਿਵੇਂ ਮਰਜ਼ੀ ਤੁਸੀਂ ਕੋਈ ਡਰੈਸ ਤਿਆਰ ਕਰ ਸਕਦੇ ਹੋ। ਪੰਜ ਮੀਟਰ ਦਾ ਸੂਟ ਆ ਇਹ, ਆਲ ਓਵਰ ਕੱਟ ਰਹੂਗੀ ਪੰਜ ਮੀਟਰ ਦੀ। ਅਗਲਾ ਇਹਦੇ ਵਿੱਚ ਹੈਗਾ ਜੀ ਗ੍ਰੀਨ ਕਲਰ। ਆ ਲਓ ਜੀ, ਸਾਰੀ ਪ੍ਰਿੰਟਿੰਗ ਇੱਕ ਤੋਂ ਇੱਕ ਆ, ਬਣੇ ਹੋਏ ਸੂਟਾਂ ਦੀਆਂ ਗ੍ਰੇਸ, ਫੈਬਰਿਕ ਪੂਰਾ ਫਾਈਨ, ਬਹੁਤ ਹੀ ਵਧੀਆ ਫੈਬਰਿਕ ਆ। ਕਲਰ, ਪ੍ਰਿੰਟਿੰਗ, ਹਰ ਤਰ੍ਹਾਂ ਦੇ ਡਿਜ਼ਾਈਨ ਹੈ ਇਹਦੇ ਵਿੱਚ, ਫੁੱਲ ਫਲਾਵਰਿੰਗ ਤੋਂ ਹਟ ਕੇ। ਆ ਲਓ, ਇਹ ਵੀ ਫਰੋਕ ਜਿਵੇਂ ਮਰਜ਼ੀ ਇਹਦੀ ਵੀ ਤੁਸੀਂ ਬਣਾ ਸਕਦੇ ਹੋ, ਕੋਈ ਡਰੈਸ ਬਣਾ ਸਕਦੇ ਹੋ। ਬਹੁਤ ਸੋਹਣਾ ਇਹ ਬਲੈਕ ਕਲਰ ਦੇ ਉੱਪਰ, ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ ਇਹ ਵਾਲੇ ਪ੍ਰਿੰਟ ਦੇ ਵਿੱਚ। ਇੱਕ ਮਿਲੂਗਾ ਪਰਪਲ ਸ਼ੇਡ। ਆ ਲਓ, ਬਹੁਤ ਸੋਹਣੀਆਂ ਪ੍ਰਿੰਟਿੰਗਾਂ, ਡਿਜੀਟਲ ਸਾਰੀਆਂ ਪ੍ਰਿੰਟਿੰਗਾਂ ਹੋਈਆਂ ਹੋਈਆਂ ਨੇ। ਕੱਪੜਾ ਪਾ ਕੇ ਵੀ ਯਾਦ ਕਰੋਗੇ, ਬਹੁਤ ਹੀ ਵਧੀਆ ਫਾਈਨ ਫੈਬਰਿਕ ਆ ਸਾਰਾ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਸਾਰਾ ਬਲੈਕ ਬੇਸ ਰਹੂਗਾ। ਕਿੰਨੀ ਸੋਹਣੀ ਉੱਪਰ ਵਾਈਟ ਫਲਾਵਰਾਂ ਦੇ ਨਾਲ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਲਓ ਜੀ, ਅਗਲਾ ਹੈਗਾ ਰਸਟ ਸ਼ੇਡ। ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲ ਜਾਣਗੇ ਕਲਰ, ਇੱਕ ਇਹ ਰਸਟ ਹੈਗਾ, ਸੈਕਿੰਡ ਇਹਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜੂਗਾ ਸੇਮ ਪ੍ਰਿੰਟਿੰਗ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਆ ਤੇ ਬਹੁਤ ਹੀ ਸੁਪਰ ਡਿਜ਼ਾਈਨ ਨੇ। ਫਟਾਫਟ ਬਸ ਸਕਰੀਨਸ਼ਾਟ ਲੈ ਲਓ, ਲਾਸਟ ਵੀਡੀਓ ਆ, ਇਸ ਤੋਂ ਬਾਅਦ ਇਹ ਰੇਂਜਾਂ ਕਵਰ ਨਹੀਂ ਹੋਣੀਆਂ ਹੈਗੀਆਂ ਜੀ। ਆ ਲਓ, ਆਲ ਓਵਰ ਦੇ ਵਿੱਚ ਇਹ ਆਲ ਓਵਰ ਆ, ਗ੍ਰੀਨ ਕਲਰ ਦਾ ਸੂਟ ਆ, ਲੈਸਿਸ ਵਗੈਰਾ ਨਾਲ ਜਿਵੇਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ ਇਹਨੂੰ। ਡਿਜੀਟਲ ਜੀ ਵਿੱਚੋਂ ਵਿੱਚ ਪ੍ਰਿੰਟਿੰਗ ਜੀ ਹੋਈ ਹੋਈ ਹੈ ਇਹਦੇ ਵਿੱਚ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਮਿਲੂਗਾ ਪਰਪਲ ਸ਼ੇਡ, ਆ ਲਓ, ਇੱਕ ਮਿਲ ਜੂਗਾ ਪਰਪਲ ਸ਼ੇਡ, ਇੱਕ ਹੈਗਾ ਗ੍ਰੀਨ ਕਲਰ। ਦੋਨੇ ਦੇ ਦੋਨੇ ਕਲਰ ਬਹੁਤ ਸੋਹਣੇ ਆ, ਜਿਹੜੀਆਂ ਭੈਣਾਂ ਲੈਸਿਸ ਵਗੈਰਾ ਦਾ ਡਿਜ਼ਾਈਨ ਕਰਕੇ ਬਣਾਉਣਾ ਚਾਹੁੰਦੀਆਂ ਨੇ। ਲਓ ਜੀ, ਇਹ ਹੈਗੀ ਆ ਸ਼ਰਟ, ਨਾਲ ਇਹਦੇ ਆਊਗੀ ਬਾਟਮ।
ਬਹੁਤ ਸੋਹਣੇ ਡਿਜ਼ਾਈਨ ਨੇ, ਹਰ ਤਰ੍ਹਾਂ ਦੇ ਕਲਰ ਚਾਰਟ ਨੇ, ਬਹੁਤ ਹੀ ਵਧੀਆ, ਬਹੁਤ ਹੀ ਸੋਹਣੇ। ਆ ਲਓ ਜੀ, ਰਾਣੀ ਮਜੈਂਟਾ ਸ਼ੇਡ, ਨਾਲ ਇਹਦੇ ਸੇਮ ਆਊਗੀ ਬਾਟਮ ਜੀ ਪਲੇਨ। ਢਾਈ ਢਾਈ ਮੀਟਰ ਦੀ ਇਹਨਾਂ ਦੀ ਕੱਟ ਆ। ਜਿਹੜੇ ਮੈਚਿੰਗ ਸੂਟ ਆ, ਜਿਹੜੇ ਆਲ ਓਵਰ ਨੇ, ਉਹ ਹੈਗੇ ਆ ਪੰਜ ਮੀਟਰ ਦੀ ਕੱਟ ਦੇ। ਆ ਲਓ ਜੀ, ਇਹ ਹੈਗੀ ਆ ਪੰਜ ਮੀਟਰ ਦੀ ਕੱਟ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ। ਇਹ ਵਾਲੇ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਪੰਜ ਕਲਰ ਆਏ ਨੇ। ਆ ਲਓ, ਇਹ ਬਲੂ ਸ਼ੇਡ ਆ, ਇਹ ਨੇਵੀ ਬਲੂ ਸ਼ੇਡ ਆ। ਸਾਰੇ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਇੱਕ ਇਹਦੇ ਵਿੱਚ ਹੈਗਾ ਜੀ ਬਲੈਕ ਕਲਰ। ਆ ਲਓ, ਬਲੈਕ ਕਲਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਇੱਕ ਹੈਗਾ ਰਸਟ ਸ਼ੇਡ, ਔਰੇਂਜ ਰਸਟ ਜਿਹਦਾ ਮਿਕਸਚਰ ਜਿਹਾ ਕਲਰ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਆ ਇਹ ਵੀ। ਇਹਦੇ ਵਿੱਚ ਇਹ ਮੈਚਿੰਗ ਸੂਟ ਆ, ਇਹ ਢਾਈ ਢਾਈ ਦੀ ਕੱਟ ਮਿਲੂਗੀ, ਪਲੇਨ ਬਾਟਮ ਆ ਨਾਲ ਇਹਦੇ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਮਹਿੰਦੀਆ ਸ਼ੇਡ। ਆ ਲਓ, ਮਹਿੰਦੀਆ ਸ਼ੇਡ, ਇਹ ਵੀ ਬਹੁਤ ਸੋਹਣਾ, ਨਾਲ ਇਹਦੇ ਸੇਮ ਮਹਿੰਦੀਆ ਬਾਟਮ ਮਿਲੂਗੀ। ਆ ਲਓ ਜੀ, ਇਹ ਆ ਗਿਆ ਛੋਟੀ ਬੂਟੀ ਦਾ ਪ੍ਰਿੰਟ, ਲਾਈਟ ਜਿਹਾ ਪਿੰਕ ਸ਼ੇਡ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਸ਼ੇਡ ਆ ਤੇ ਪ੍ਰਿੰਟਿੰਗ ਬਹੁਤ ਸੋਹਣੀ ਆ। ਆ ਲਓ ਜੀ, ਪਿੰਕ ਕਲਰ ਦੇ ਉੱਪਰ ਇਹ ਸ਼ਰਟ ਆ, ਨਾਲ ਇਹਦੇ ਸੇਮ ਮਿਲੂਗੀ ਡਿਜੀਟਲ ਬਾਟਮ। ਇਹ ਹੈਗਾ ਜੀ ਆਲ ਓਵਰ ਪੰਜ ਮੀਟਰ ਗ੍ਰੇ ਕਲਰ ਦੇ ਉੱਪਰ। ਇਹ ਗ੍ਰੇ ਕਲਰ ਦੇ ਉੱਪਰ ਆ। ਇਹ ਵੀ ਲਾਈਟ ਜਿਹਾ ਕਲਰ, ਲਾਈਟ ਚਾਰਟ ਦੇ ਵਿੱਚ ਆ ਗਿਆ। ਅਗਲਾ ਹੈਗਾ ਜੀ ਬਲੂ ਸ਼ੇਡ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ, ਨਾਲ ਇਹਦੇ ਸੇਮ ਆਊਗੀ ਬਲੂ ਬਾਟਮ। ਢਾਈ ਢਾਈ ਮੀਟਰ ਦੀ ਕੱਟ ਮਿਲੂਗੀ।
ਆ ਲਓ ਜੀ। ਪਲੀਜ਼ ਪੰਜ ਛੇ ਸੂਟਾਂ ਦੇ ਸਕਰੀਨਸ਼ਾਟ ਜ਼ਰੂਰ ਰੱਖਿਓ, ਤਾਂ ਤੁਹਾਨੂੰ ਸੂਟ ਮਿਲਣੇ ਆ, ਕਿਉਂਕਿ ਸੋਲਡ ਆਊਟ ਬਹੁਤ ਜਲਦੀ ਹੁੰਦੀ ਹੈ ਇਹ ਵਾਲੇ ਸਾਰਾ ਸਟਾਕ ਹੀ। ਸੋ ਜਿਹੜੇ ਚਾਰ ਪੰਜ ਸੂਟ ਤੁਹਾਨੂੰ ਮਿਲ, ਮਤਲਬ ਕਿ ਸਕਰੀਨਸ਼ਾਟ ਪਾਉਂਗੇ ਤਾਂ ਦੱਸ ਸਕੀਏ ਵੀ ਹਾਂਜੀ ਆਹ ਵਾਲੇ ਅਵੇਲੇਬਲ ਆ। ਸੈਕਿੰਡ ਚੀਜ਼ ਇਹ ਆ, ਇਹ ਨਾ ਕਿਹੋ ਦੀਦੀ ਜਿਹੜੇ ਹੈਗੇ ਨੇ ਉਹਨਾਂ ਦੀਆਂ ਪਿੱਕਾਂ ਪਾ ਦਿਓ, ਜਾਨੂੰ ਅਸੀਂ ਪਿੱਕਾਂ ਪਾਉਣੀਆਂ ਹੁੰਦੀਆਂ ਜਾਨੂੰ ਤਾਂ ਉਹ ਸੋਲਡ ਆਊਟ ਹੋ ਜਾਂਦੇ ਨੇ। ਸੋ ਇਹ ਪਿਕਸ ਵਗੈਰਾ ਤਾਂ ਦੇ ਵਿੱਚ ਨਾ ਰਿਹਾ ਕਰੋ। ਪਿਕਸ ਪਾਉਣ ਦਾ ਤਾਂ ਤਾਂ ਹੁੰਦਾ ਵਾ ਜੇ ਅਸੀਂ ਵੀਡੀਓ ਵੀਡੀਓ ਤਾਂ ਤਾਂ ਹੀ ਲੈ ਕੇ ਆਉਂਦੇ ਆ ਵੀ ਸਾਨੂੰ ਪਿਕਸ ਨਾ ਪਾਉਣੀਆਂ ਪੈਣ, ਇੱਕ ਸਾਰੀਆਂ ਭੈਣਾਂ ਨੂੰ ਇੱਕੋ ਸਾਰ ਸਾਰੀ ਪ੍ਰਿੰਟਿੰਗ ਸਾਰਾ ਫੈਬਰਿਕ ਅਸੀਂ ਦੱਸ ਸਕੀਏ। ਇਸ ਲਈ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ ਹਰ ਫੈਬਰਿਕ ਦੀ। ਫਿਰ ਵੀ ਭੈਣਾਂ ਕਹਿਣਗੀਆਂ ਪਿਕਸ ਸੈਂਡ ਕਰੋ, ਇੰਨਾ ਟਾਈਮ ਨਹੀਂ ਹੁੰਦਾ ਜੀ ਪਿਕਸ ਸੈਂਡ ਕਰਨ ਦਾ, ਇੰਨਾ ਇੱਕ ਬੰਦੇ ਨੂੰ ਮੈਨੇਜ ਕਰਨਾ ਸਾਰਾ ਕੁਝ ਬਹੁਤ ਔਖਾ ਹੋ ਜਾਂਦਾ। ਇਸ ਲਈ ਪਿਕਸ ਦੇ ਉੱਪਰ ਨਾ ਰਿਹਾ ਕਰੋ, ਵੀਡੀਓ ਚੋਂ ਆਪਦੀ ਸਿਲੈਕਸ਼ਨ ਕਰ ਲਿਆ ਕਰੋ, ਤੁਸੀਂ ਪਿਕਸ ਸਕਰੀਨਸ਼ਾਟ ਸੈਂਡ ਕਰ ਦਿਆ ਕਰੋ ਤਾਂ ਕਿ ਸਾਨੂੰ ਦੱਸਣਾ ਸੌਖਾ ਹੋਵੇ ਵੀ ਹਾਂਜੀ ਆਹ ਵਾਲੇ ਸੂਟ ਹੈਗੇ ਨੇ ਤੇ ਆਹ ਵਾਲੇ ਸੋਲਡ ਆਊਟ ਹੋ ਚੁੱਕੇ ਨੇ। ਆਹ ਲਓ ਜੀ, ਇਹ ਵੀ ਆਲ ਓਵਰ ਆ, ਪੰਜ ਮੀਟਰ ਦੀ ਕੱਟ ਆ। ਤੇ ਲੋ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ, ਬਸ ਆਹੀ ਸਟਾਕ ਰਹਿੰਦਾ ਆਪਣੇ ਕੋਲੇ। ਸੋ ਫਟਾਫਟ ਸਕਰੀਨਸ਼ਾਟ ਲੈ ਲਓ ਜਿਹੜਾ ਵੀ ਹੈਗਾ ਤੁਹਾਨੂੰ ਸੂਟ ਪਸੰਦ। ਗ੍ਰੀਨ ਕਲਰ ਦੇ ਉੱਪਰ ਆ, ਇਹ ਵੀ ਬਹੁਤ ਵਧੀਆ ਮੀਡੀਅਮ ਜਿਹਾ ਕਲਰ ਆ, ਨਾ ਜ਼ਿਆਦਾ ਲਾਈਟ ਨਾ ਡਾਰਕ, ਬਹੁਤ ਸੋਹਣਾ ਪ੍ਰਿੰਟ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊ ਸਾਰੀ ਕਲੈਕਸ਼ਨ। ਬਸ ਹੁਣ ਤੁਹਾਡਾ ਕੰਮ ਆ ਜੀ ਫਟਾਫਟ ਸਕਰੀਨਸ਼ਾਟ ਲੈ ਕੇ ਸੈਂਡ ਕਰਨੇ ਆ। WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਸਕਰੀਨਸ਼ਾਟ ਲੈ ਕੇ ਪਾ ਦਿਓ ਤੇ ਆਪਣੇ ਆਰਡਰ ਬੁੱਕ ਕਰਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।